ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। DEWORMING ਕਰਨੀ ਪਸ਼ੂਆਂ ਦੇ ਵਿੱਚ ਬਹੁਤ ਜ਼ਰੂਰੀ ਹੈ। ਤੁਹਾਨੂੰ ਦਿਖਾਉਣੇ ਆ ਵੀ ਆਹ ਮੱਝ ਦੀ ਆਪਾਂ DEWORMING ਕੀਤੀ ਸੀ, ਜੀਆਂ ਵਾਲੀ ਗੋਲੀ ਦਿੱਤੀ ਸੀਗੀ ਇਸ ਨੂੰ। ਇੱਕ ਤਾਂ ਇਹਦਾ ਕਾਰਨ ਸੀ ਵੀ ਇਹ ਗੱਭਣ ਨਹੀਂ ਰਹਿੰਦੀ ਸੀਗੀ। ਆਹ ਦੇਖੋ, ਠੀਕ ਹੈ, ਇਹਨੂੰ ਮਲੱਪ ਕਹਿ ਲਓ, ਜਾਲੇ ਕਹਿ ਲਓ, ਵੈਸੇ ਇਹ ਮਲੱਪ ਹੀ ਹੁੰਦੇ ਆ, ਜੀ ਹੁੰਦੇ ਆ ਇਹ। ਅਤੇ ਕਈ ਪ੍ਰਕਾਰ ਦੇ ਹੁੰਦੇ ਆ ਇਹ। ਇਹ ਕਦੇ ਸਰਚ ਕਰਕੇ ਤੁਸੀਂ ਪੜ੍ਹ ਕੇ ਵੇਖਿਓ, ਕਈ ਪ੍ਰਕਾਰ ਦੇ ਹੁੰਦੇ ਆ, ਕਾਫੀ ਨਿਕਲੇ ਹੁਣ ਇਹਦੇ ਗੋਹੇ 'ਚੋਂ। ਅਤੇ DEWORMING ਇਹਦੀ ਕੀਤੀ ਸੀ, ਜੀਆਂ ਵਾਲੀ ਗੋਲੀ ਦਿੱਤੀ ਸੀ ਇਸਨੂੰ। ਤੁਸੀਂ ਦੇਖੋ ਵੀ ਇਹਦਾ ਵਜਨ ਵੀ ਘੱਟ ਹੈ, ਇਹ ਪਹਿਲੇ ਸੂਏ ਝੋਟੀ ਹੈ, ਪਰ ਵਜਨ ਫਿਰ ਵੀ ਇਹਦਾ ਘੱਟ ਹੈਗਾ। ਅਤੇ ਗੋਲੀ ਕੋਈ ਮਰਜ਼ੀ ਲੈ ਜਾਓ, ਇਹ ਨਹੀਂ ਹੈਗਾ ਵੀ ਕਿਸੇ ਕਿਹੜੀ ਕੰਪਨੀ ਦੀ ਵੀ। ਕਈ ਵਾਰੀ ਜਿਹੜੀਆਂ ਕੰਪਨੀ ਕੋਈ ਬਾਹਲੀ ਤਕੜੀ ਕੰਪਨੀ ਦੀ ਗੋਲੀ ਨਹੀਂ ਹੁੰਦੀ, ਉਹ ਜ਼ਿਆਦਾ ਕੰਮ ਕਰ ਜਾਂਦੀ ਹੈਗੀ। ਇਹਦੇ ਵਿੱਚ ਕੋਈ ਇੱਕ ਤਰ੍ਹਾਂ ਦਾ ਇਹ ਜ਼ਹਿਰ ਹੀ ਹੁੰਦਾ ਹੈਗਾ। ਇਹਦੇ ਵਿੱਚ ਕੋਈ ਬਾਹਲਾ ਤਕੜੀ ਕੰਪਨੀ ਦੀ ਲੈਣ ਦੀ ਵੀ ਲੋੜ ਨਹੀਂ ਤੁਹਾਨੂੰ, ਪਰ ਚੰਗੀ ਕੰਪਨੀ ਲੈ ਲਓਗੇ, ਥੋੜ੍ਹਾ ਜਿਹਾ ਰਿਜ਼ਲਟ ਵਧੀਆ ਮਿਲਦਾ ਤੁਹਾਨੂੰ, ਚੰਗਾ ਮਿਲਦਾ ਹੈਗਾ। ਠੀਕ ਹੈ, ਲੈ ਜਿਹੀ ਜਿਹੀ ਮਰਜ਼ੀ ਲਓ ਗੋਲੀ। ਛੋਟੇ ਬੱਚਿਆਂ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਇਹਦਾ ਆਉਂਦਾ ਹੈਗਾ, ਉਹਨਾਂ ਨੂੰ ਲਿਕੁਇਡ ਜ਼ਰੂਰ ਦੇਣੀ ਚਾਹੀਦੀ ਹੈ। ਇਹ ਤੁਹਾਨੂੰ ਸਮਝਣਾ ਚਾਹੀਦਾ ਹੈਗਾ। ਕਈ ਵਾਰੀ ਕੰਪਨੀ ਵਾਲੇ ਕਹਿੰਦੇ ਵੀ ਤਿੰਨ ਤਿੰਨ ਮਹੀਨਿਆਂ ਤੋਂ ਦੇਈ ਚਲੋ, ਤਿੰਨ ਮਹੀਨਿਆਂ ਤੋਂ ਦੇਣੀ ਕੋਈ ਜ਼ਰੂਰੀ ਨਹੀਂ ਹੁੰਦੀ ਇਹ। ਠੀਕ ਹੈ, ਤਿੰਨ ਮਹੀਨਿਆਂ ਤੋਂ ਦੇਣੀ ਕੋਈ ਜ਼ਰੂਰੀ ਨਹੀਂ। ਜਦੋਂ ਇਹ ਆਪਾਂ ਨੂੰ ਇਹਨਾਂ ਦੇ ਕੋਈ ਸਿੰਪਟਮ ਦੀਂਹਦੇ ਆ, ਕੋਈ ਲੱਛਣ ਦੀਂਹਦੇ ਆਪਾਂ ਨੂੰ ਪਸ਼ੂ ਦੇ ਵਿੱਚ, ਉਦੋਂ ਹੀ ਦੇਣੀ ਚਾਹੀਦੀ ਹੈ ਗੋਲੀ। ਲੱਛਣ ਜਿਵੇਂ ਪਸ਼ੂ ਤੁਹਾਡਾ ਘੱਟ ਖਾਂਦਾ ਹੈ, ਵੱਧ ਖਾਂਦਾ ਹੈ। ਪਸ਼ੂ ਵੱਧ ਖਾਂਦਾ ਫਿਰ ਵੀ ਜੀਅ ਅੰਦਰ ਹੁੰਦੇ ਹੈਗੇ, ਘੱਟ ਖਾਂਦਾ ਫਿਰ ਵੀ ਹੁੰਦੇ ਹੈਗੇ। ਨੋਰਮਲ ਪਸ਼ੂ ਜਿਹੜਾ ਆਮ ਹੁੰਦਾ, ਉਹਨੂੰ ਛੇਤੀ ਛੇਤੀ ਗੋਲੀ ਦੇਣ ਦੀ ਲੋੜ ਨਹੀਂ ਪੈਂਦੀ। ਚੰਗੀ ਵਧੀਆ ਗੋਲੀ ਲਿਆ ਕੇ ਦੇ ਦਿਓ, ਉਦੋਂ ਬਾਅਦ ਹੋ ਸਕਦਾ ਤੁਹਾਨੂੰ ਸਾਲ ਵੀ ਨਾ ਦੇਣੀ ਪਵੇ। ਗੱਭਣ ਵਾਲੀ ਅੱਡ ਆਉਂਦੀ। ਪਹਿਲੀ ਗੱਲ ਤਾਂ ਤੁਸੀਂ ਜਦੋਂ ਗੱਭਣ ਹੈ ਨਹੀਂ ਗਾ ਪਸ਼ੂ, ਉਦੋਂ ਹੀ ਗੋਲੀ ਦਿਓ ਉਸਨੂੰ। ਜੇ ਕੁਦਰਤੀ ਤੁਹਾਨੂੰ ਕੋਈ ਦਿੱਕਤ ਲੱਗਦੀ ਹੈ, ਨਹੀਂ ਦਿੱਤੀ ਗਈ ਪਹਿਲਾਂ, ਫਿਰ ਗੱਭਣ ਵਾਸਤੇ ਅੱਡ ਆਉਂਦੀ ਹੈਗੀ ਪ੍ਰੈਗਨੈਂਸੀ ਸੇਫ ਗੋਲੀ, ਉਹ ਲਿਆ ਕੇ ਦੇ ਦਿਓ। ਲਗਭਗ ਇਹ ਪੰਜਾਹ ਕੁ ਰੁਪਈਆਂ ਤੋਂ ਸਟਾਰਟ ਹੋ ਜਾਂਦੀ ਹੈ ਵਧੀਆ ਚੰਗੀ ਗੋਲੀ, ਪੰਜਾਹ ਤੋਂ ਸੌ ਰੁਪਏ ਦੇ ਵਿੱਚ ਵਿੱਚ ਜੇ ਤੁਹਾਨੂੰ ਮਿਲ ਜੂਗੀ ਇੱਕ ਗੋਲੀ। ਵਜਨ ਦੱਸ ਕੇ ਜਾਂ ਮੱਝ ਦੱਸ ਕੇ ਵੀ ਮੱਝ ਹੈ, ਕੱਟੀ ਹੈ, ਝੋਟੀ ਹੈ, ਉਸ ਹਿਸਾਬ ਨਾਲ ਲੈ ਕੇ ਆਉਣੀ ਹੈ। ਕਿਤੇ ਮੱਝ ਵਾਲੀ ਕੱਟੀ ਨੂੰ ਦੇ ਦਿਓ ਜਾਂ ਹੈ ਨਾ, ਉਹਦੇ ਵਿੱਚ ਨੁਕਸਾਨ ਹੋ ਜਾਊਗਾ। ਕਈ ਭਰਾ ਤਾਂ ਦਿੰਦੇ ਹੈਗੇ, ਪਰ ਕਈ ਭਰਾ ਨੂੰ ਨੌਲੇਜ ਨਹੀਂ ਹੈਗੀ ਇਹਨਾਂ ਚੀਜ਼ਾਂ ਬਾਰੇ। ਜੇ ਪਸ਼ੂ ਤੁਹਾਡਾ ਗੱਭਣ ਨਹੀਂ ਰਹਿੰਦਾ ਨਾ, ਉਹਦੇ ਵਿੱਚ ਵੀ ਇਹ ਬਹੁਤ ਲਾਹੇਵੰਦ ਆ। ਇਹ ਝੋਟੀ ਆਪਾਂ ਲੈਤੀ ਹੋਈ ਸੀਗੀ, ਗੱਭਣ ਨਹੀਂ ਰਹਿੰਦੀ ਸੀਗੀ, ਆਪਾਂ ਨੂੰ ਪਤਾ ਨਹੀਂ ਸੀਗਾ ਇਹਦਾ, ਪਰ ਇਹ DEWORMING ਇਹਦੀ ਹੋਈ ਨਹੀਂ ਹੋਈ ਸੀਗੀ। ਹੁਣ ਆਪਾਂ ਕਰਤੀ, ਹੁਣ ਇਹ ਗੱਭਣ ਰਹਿਣ ਦੇ ਇਹਦੇ ਚਾਂਸ ਬਹੁਤ ਜ਼ਿਆਦਾ ਬਣ ਗਏ। ਠੀਕ ਹੈ, ਇਹ ਕਾਰਨ ਹੁੰਦਾ ਕਈ ਵਾਰੀ।
ਪਸ਼ੂ ਦੀ DEWORMING ਨਾ ਹੋਈ ਹੋਵੇ। ਆਪਾਂ ਆਪਦੇ ਘਰ ਦੇ ਪਸ਼ੂਆਂ ਦੀ ਸਾਰਿਆਂ ਦੀ ਲਗਭਗ ਕਰਕੇ ਰੱਖਦੇ ਹਾਂ, ਪਰ ਪਤਾ ਹੁੰਦਾ ਵੀ ਕਿੰਨਾ ਕੁ ਟਾਈਮ ਹੋ ਗਿਆ ਕਰੀ ਨੂੰ ਜਾਂ ਕੀ ਇਸ 'ਚ ਦਿੱਕਤ ਹੈਗੀ, ਠੀਕ ਹੈ। ਕਾਰਨ ਇਹੀ ਹੁੰਦੇ ਵੀ ਪਸ਼ੂ ਵੱਧ ਖਾਂਦਾ ਹੈ, ਘੱਟ ਖਾਂਦਾ ਹੈ, ਤਾਂ ਵੀ DEWORMING ਕਰ ਦਿਓ ਉਹਦੀ। ਪੇਟ ਪੇਟ ਜਾਂ ਨਿਕਲੀ ਜਾਂਦਾ ਹੈਗਾ ਬੱਚਿਆਂ 'ਚ, ਛੋਟਿਆਂ 'ਚ, ਫਿਰ ਵੀ ਦੇ ਦਿਓ। ਗੋਹਾ ਜ਼ਿਆਦਾ ਕਰੜਾ ਟਾਈਟ ਕਰਦੇ ਫਿਰ ਵੀ ਉਸ ਨੂੰ ਦਿਓ। ਫਿਰ ਉਹਦੇ ਨਾਲ ਤੁਹਾਨੂੰ ਲੀਵਰ ਟੋਨਿਕ ਦੇਣਾ ਪਊਗਾ ਨਾਲ ਦੋ ਚਾਰ ਦਿਨ, ਠੀਕ ਹੈ, ਕਿਉਂਕਿ ਜੀ ਮਰ ਕੇ ਬਾਹਰ ਨਿਕਲਣੇ ਜ਼ਰੂਰੀ ਹੈ, ਨਹੀਂ ਜ਼ਹਿਰ ਬਣ ਜਾਊਗਾ ਇਹਨਾਂ ਦਾ। ਅਤੇ ਫਿਰ ਜੇ ਪਸ਼ੂ ਮੋਕ ਮਾਰਦਾ ਫਿਰ ਵੀ DEWORMING ਕਰ ਦਿਓ, ਫਿਰ ਵੀ ਉਹਦੇ ਨਾਲ ਲੀਵਰ ਟੋਨਿਕ ਜ਼ਰੂਰੀ ਹੈ, ਨਾਲ ਦੇਈ ਚੱਲੋ ਥੋੜ੍ਹਾ ਬਹੁਤਾ, ਠੀਕ ਹੈ। ਬੱਚਿਆਂ ਦੇ ਵਿੱਚ ਪਹਿਲਾਂ ਇੱਕ ਦੋ ਦਿਨ ਦੇਣ ਲੱਗ ਜਾਓ ਅਤੇ ਲੀਵਰ ਟੋਨਿਕ, ਫਿਰ ਉਹਨੂੰ DEWORMING ਉਹਨਾਂ ਦੀ ਕਰ ਦਿਓ। ਅਤੇ ਮੱਝਾਂ ਦੇ ਵਿੱਚ ਚਾਹੇ ਜਿੱਦਾਂ ਤੁਸੀਂ DEWORMING ਕਰਦੇ ਹੋ ਉਦੋਂ ਤੋਂ ਲੀਵਰ ਟੋਨਿਕ ਸਟਾਰਟ ਕਰ ਦਿਓ, ਪੰਜ ਚਾਰ ਦਿਨ ਦੇ ਦਿਓ। ਇਹਦੇ ਨਾਲ ਲੀਵਰ 'ਤੇ ਸਟ੍ਰੈਸ ਨਹੀਂ ਪੈਂਦਾ ਅਤੇ ਦੁੱਧ ਨਹੀਂ ਘੱਟਦਾ ਪਸ਼ੂ। ਫਿਰ ਇਹ ਮੇਨ ਮੇਨ ਕੰਡੀਸ਼ਨ ਹੈਗਾ। ਇਹਦੇ ਨਾਲ ਦੁੱਧ ਵੀ ਫਰਕ ਪੈ ਜਾਂਦਾ, ਪਸ਼ੂ ਦਾ ਦੁੱਧ ਵਧਣ ਲੱਗ ਜਾਂਦਾ ਜਿਹੜੇ ਪਸ਼ੂ DEWORMING ਦਾ ਕਰਕੇ, ਕਿਉਂਕਿ ਜੀ ਪਰੇਸ਼ਾਨ ਕਰ ਦਿੰਦੇ ਹੈ। ਦੁੱਧ ਆਟੋਮੈਟਿਕ ਹੀ ਘੱਟ ਜਾਂਦਾ ਪਸ਼ੂਆਂ ਦੇ ਵਿੱਚ, ਜਿੰਨੀ ਤੁਸੀਂ ਖੁਰਾਕ ਪਾਉਂਗੇ ਉਹ ਉਹੀ ਖਾ ਜਾਂਦੇ ਹੈਗੇ, ਹੈ ਨਾ, ਉਹ ਜੀ ਖਾਈ ਜਾਂਦੇ ਰਹਿੰਦੇ ਹੈਗੇ। ਅਤੇ ਜਿੰਨੀ ਵੀ ਤੁਸੀਂ ਖੁਰਾਕ ਪਾਉਂਗੇ ਫਿਰ ਦੁੱਧ ਕਿੱਥੋਂ ਵਧਣਾ, ਪਸ਼ੂ ਲਿੱਸਾ ਹੀ ਹੋਈ ਜਾਂਦਾ ਦਿਨੋਂ ਦਿਨ, ਰਾਜੀ ਨਹੀਂ ਹੁੰਦਾ। ਉਹ ਇਹ ਕਾਰਨ ਹੁੰਦਾ ਜੇ ਤੁਹਾਡਾ ਪਸ਼ੂ ਲੋੜੋਂ ਵੱਧ, ਚਲੋ ਠੀਕ ਹੈ, ਇੱਕ ਤਾਂ ਆਪਣੀ ਖੁਰਾਕ ਦੇ ਹਿਸਾਬ ਨਾਲ ਠੀਕ ਹੈ, ਇੱਕ ਜ ਖੁਰਾਕ ਆਪਾਂ ਵੱਧ ਪਾਉਂਦੇ ਹਾਂ ਪਸ਼ੂ ਫਿਰ ਵੀ ਲਿੱਸਾ ਹੋਈ ਜਾਂਦਾ ਹੈਗਾ, ਖੂਨ ਦੀ ਘਾਟ ਆ ਉਹਦੇ ਵਿੱਚ, ਹੈ ਨਾ। ਫਿਰ DEWORMING ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਅਤੇ ਹੁਣ ਇੰਨੇ ਕੁ ਜੀ ਇਹਦੇ ਅੰਦਰੋਂ ਨਿਕਲੇ, ਹੁਣ ਇਹ ਰਾਜੀ ਹੋਣ ਲੱਗ ਜੂ ਨਾਲੇ ਤਾਂ। ਅਤੇ ਇਹੀ ਕਾਰਨ ਹੈ ਮੇਨ, ਜ਼ਰੂਰੀ ਹੈ DEWORMING ਕਰਨੀ। ਪਰ ਇਹ ਵੀ ਨਹੀਂ ਹੈ ਵੀ ਤਿੰਨ ਤਿੰਨ ਮਹੀਨਿਆਂ ਤੋਂ ਆਪਾਂ ਕਿਸੇ ਕੰਪਨੀ ਵਾਲੇ ਕਹਿ ਦਿੰਦੇ ਵੀ ਤਿੰਨ ਤਿੰਨ ਮਹੀਨਿਆਂ ਤੋਂ ਜ਼ਰੂਰੀ ਹੈ, ਤਿੰਨ ਤਿੰਨ ਮਹੀਨਿਆਂ ਤੋਂ ਕੋਈ ਜ਼ਰੂਰੀ ਨਹੀਂ। ਪਸ਼ੂ ਦੇ ਲੱਛਣ ਤੁਹਾਨੂੰ ਦੱਸ ਦੇਣਗੇ ਵੀ ਇਹਨੂੰ DEWORMING ਦੀ ਲੋੜ ਹੈ, ਤਾਂ DEWORMING ਕਰਨੀ ਹੈ, ਨਹੀਂ DEWORMING ਕਰਨ ਦੀ ਲੋੜ ਨਹੀਂ ਹੈਗੀ ਤੁਹਾਨੂੰ। ਅਤੇ ਉੱਦੋਂ ਬਾਅਦ ਇਹ ਜਿਹੜੇ ਛੋਟੇ ਬੱਚੇ ਆ ਉਹ ਗਰੋਥ ਫੜ ਜਾਂਦੇ ਹੈਗੇ, ਛੋਟੇ ਬੱਚਿਆਂ ਦੇ ਵਿੱਚ ਮੋਕ ਲੱਗ ਜਾਂਦੀ ਹੈ ਕਈ ਵਾਰੀ, ਜਾਂ ਉਹਨਾਂ ਨੂੰ ਕਬਜੀ ਜਿਹੀ ਹੁੰਦੀ ਆ, ਉਦੋਂ ਵੀ ਜ਼ਰੂਰੀ ਹੈ। ਛੋਟੇ ਬੱਚਿਆਂ ਨੂੰ ਤਾਂ ਤੁਸੀਂ ਜਦੋਂ ਬੱਚਾ ਵੀਹ ਕੁ ਦਿਨਾਂ ਦਾ ਹੋ ਗਿਆ, ਮੱਝ ਸੂਪੀ ਅਤੇ ਵੀਹ ਦਿਨਾਂ ਦਾ ਬੱਚਾ ਹੋ ਗਿਆ, ਤਾਂ ਵੀਹ ਕੁ ਦਿਨਾਂ ਬਾਅਦ ਤੁਸੀਂ ਲਿਕੁਇਡ ਲਿਆ ਕੇ ਦੇ ਦਿਓ ਉਸਨੂੰ, ਠੀਕ ਹੈ। ਵਧੀਆ ਚੰਗੀਆਂ ਕੰਪਨੀਆਂ ਆਉਂਦੀਆਂ, ਆਪਾਂ ਕਿਸੇ ਕੰਪਨੀ ਦਾ ਨਾਂ ਨਹੀਂ ਲੈਂਦੇ ਇੱਕ ਦਾ, ਫਿਰ ਅਗਲਾ ਭਰਾ ਕਹਿ ਦਿੰਦੇ ਕਈ ਵੀ ਤੁਸੀਂ ਐਡ ਕਰਦੇ ਹੋ, ਹੈ ਨਾ। ਪਰ ਮੱਝਾਂ ਦੇ ਵਿੱਚ ਗੋਲੀ ਲਿਆ ਕੇ ਦੇ ਦਿਓ ਵੀਹ ਦਿਨਾਂ ਬਾਅਦ, ਜਦੋਂ ਸੂਈ ਨੂੰ ਮੱਝ ਨੂੰ ਵੀਹ ਦਿਨ ਹੋ ਗਏ, ਪੱਚੀ ਦਿਨ ਹੋ ਗਏ, ਉਦੋਂ ਲਿਆ ਕੇ ਦੇ ਦਿਓ। ਨਾਲੇ ਬੱਚੇ ਦੀ DEWORMING ਕਰ ਦਿਓ, ਕੱਟਾ ਚਾਹੇ ਕੱਟੀ ਹੈ, ਅਤੇ ਨਾਲੇ ਮੱਝ ਦੀ ਕਰ ਦਿਓ, ਅਤੇ ਬਹੁਤ ਵਧੀਆ ਤੁਹਾਨੂੰ ਰਿਜ਼ਲਟ ਮਿਲਣਗੇ। ਤੁਹਾਡਾ ਪਸ਼ੂ ਘੱਟ ਖੁਰਾਕ ਖਾ ਕੇ ਜ਼ਿਆਦਾ ਰਾਜੀ ਰਹੂਗਾ, ਕਿਉਂਕਿ ਉਹਨੂੰ ਪ੍ਰੋਪਰ ਸਾਰੀ ਲੱਗੂਗੀ ਖੁਰਾਕ, ਅਤੇ ਦੁੱਧ ਵੀ ਵਧੀਆ ਸੋਹਣਾ ਦੇਊਗਾ ਉਹ।
ਅਤੇ ਕਈ ਵਾਰੀ ਪਿੰਡੇ 'ਤੇ ਖੁਰਕ ਜਿਹੀ ਹੋ ਜਾਂਦੀ ਹੈ ਨਾ, ਖਾਜ ਜਿਹੀ ਹੋ ਜਾਂਦੀ ਹੈ, ਜਾਂ ਉਹ ਵਾਲ ਜਿਹੇ ਲਹਿਣ ਲੱਗ ਜਾਂਦੇ ਹੈਗੇ, ਅਤੇ ਖੁਰਾਂ ਦੀ ਸਮੱਸਿਆ, ਸਿੰਗਾਂ ਦੀ ਸਮੱਸਿਆ, ਇਹ ਜਿਹੀਆਂ ਸਮੱਸਿਆਵਾਂ ਜਿਹੜੀਆਂ, ਇਹ ਕੋਈ ਵੀ ਸਮੱਸਿਆ ਨਹੀਂ ਆਊਗੀ ਜੇ ਆਪਾਂ DEWORMING ਪਸ਼ੂ ਦੀ ਕਰਦੇ ਹਾਂ ਟਾਈਮ ਟਾਈਮ 'ਤੇ, ਠੀਕ ਹੈ। ਇਹ ਸਾਰੀਆਂ ਸਮੱਸਿਆ ਨਾ ਰਹਿਣ ਦੀ, ਰਿਪੀਟਰ ਦੀ ਸਮੱਸਿਆ ਵੀ ਕੋਈ ਨਹੀਂ ਆਊਗੀ। ਅਤੇ ਧੰਨਵਾਦ ਸਾਰਿਆਂ ਦਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ, ਠੀਕ ਹੈ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਅਤੇ ਹੋਰ ਵੀ ਆਪਾਂ ਇੱਕ ਦੋ ਇਹੋ ਜਿਹੀਆਂ ਜਾਣਕਾਰੀਆਂ ਦੀ ਵੀਡੀਓ ਜ਼ਰੂਰ ਪਾਵਾਂਗੇ ਆਉਣ ਵਾਲੇ ਟਾਈਮ 'ਚ। ਧੰਨਵਾਦ।